ਇੱਕ ਤੁਹਾਡਾ ਸਰੀਰ ਆ ਪਿਕ ਜ਼ਿਆਦੇ ਫੜੂਗਾ, ਕਿਉਂਕਿ ਸਰੀਰ ਰਿਲੈਕਸ ਰਹਿੰਦਾ। ਆ ਜਾਂ ਖਿੱਚਦਾ ਮੈਂ, ਸਾਰੇ ਮਸਲ ਖਿੱਚੇ ਜਾਂਦੇ ਆ। ਚੱਲ ਮੈਂ ਥੱਲੇ ਨੂੰ, ਦੋਨੇ ਹੱਥ ਐਂ ਪਾ ਕੇ ਸਿਰ ਕੱਢਣਾ ਥੱਲੇ ਨੂੰ। ਚਲੋ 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 ਚਲੋ, ਖਿੱਚੋ ਖਿੱਚੋ, ਲੱਕ ਖਿੱਚੋ, ਲੱਕ ਪੂਰਾ। ਹਾਂ, ਪੂਰਾ ਲੱਕ। ਚੱਲ ਉਹ ਕਰਾ ਦੇ। ਚਲੋ ਚਲੋ ਚਲੋ, ਚੱਲ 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 ਚੱਲ, ਕੁਛ ਨਹੀਂ ਹੋਇਆ। ਥੋੜੀ ਤੇਜ਼। ਇਹ ਤਾਂ ਐਕਸਰ ਥੋੜੀ ਤਾਹਾਂ ਨੂੰ ਬਾਂਹ ਜਾਣ ਦੋ, ਬਾਂਹ ਨਹੀਂ ਚੱਕਣਾ। ਜਿਹੜੀ ਬਾਂਹ ਤਾਹਾਂ ਨੂੰ ਜਾਂਦੀ ਹੈ ਨਾ, ਉਹ ਬਾਂਹ ਬੰਨੀ ਨੂੰ ਚੱਕਣਾ। ਹਾਂ, ਚੱਕੋ ਬਾਂਹ ਬੰਨੀ ਨੂੰ। ਹਾਂ, ਬਾਂਹ ਬੰਨੀ, ਸਿਰ ਉੱਪਰ ਨੂੰ, ਸਿਰ ਉੱਪਰ ਨੂੰ। ਹਾਂ, ਰਿਲੈਕਸ। ਸਟ੍ਰੈਚਿੰਗ ਕਰਾ ਦੀ। ਆਹ ਕਰਾਈ ਨਹੀਂ ਕੁੱਲਿਆਂ ਦੀ, ਕੁੱਲਿਆਂ ਦੀ, ਸਾਰੀ ਕੁੱਲਿਆਂ ਦੀ ਕਰੋ, ਕੁੱਲਿਆਂ ਦੀ। ਚਲੋ ਦੂਜੀ, ਦੋਨੇ। ਕੁੱਲਾ ਖਿੱਚਣਾ, ਕੁੱਲਾ ਆਹ ਆਪਣਾ, ਆਹ ਚੀਜ਼ ਇਹ ਵੀ ਖਿੱਚੀ ਜਾਂਦੀ ਆ ਆਪਣੀ, ਭੱਜਣ ਲੱਗੇ ਲੱਤਾਂ ਖੁੱਲ ਜਾਂਦੀਆਂ ਨੇ ਨਾ। ਚੱਲ ਕਰਾਂ ਦੂਜੀ, ਆਹ ਬਹਿ ਕੇ ਵਾਲੀ। ਹਾਂ, ਚੱਲ ਆ ਬਹਿ ਕੇ ਵਾਲੀ ਵੀ ਕੁੱਲੇ ਵਾਲੀ, ਇਹਨੂੰ ਪੂਰੀ ਸਟ੍ਰੈਚਿੰਗ ਕਰਨੀ ਹੈ, ਕੁੱਲਾ ਪੂਰਾ ਖਿੱਚਣਾ, ਪੂਰਾ ਜਿੰਨਾ ਖਿੱਚ ਹੁੰਦਾ। ਇੱਕ- ਇੱਕ ਤੇ ਨਹੀਂ ਬਹਿਣਾ, ਦੋਨੇ ਲੱਤਾਂ ਨਾ ਖੋਲ ਕੇ ਆਹ ਥੱਲੇ ਨੂੰ ਜਾਣਾ। ਹਾਂ, ਐ ਆਹ ਚੀਜ਼ ਨਾ ਆਪਣੀ ਖੁੱਲਣੀ ਚਾਹੀਦੀ। ਚੱਲ ਆਹਾ, ਚੱਲ ਚੱਲ ਚੱਲ, ਬਹਿ। ਹਾਂ, ਥੋੜਾ ਥੋੜਾ ਥੱਲੇ ਨੂੰ ਬਹਿਣਾ, ਥੋੜਾ ਮਾੜਾ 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 ਖਿੱਚਣਾ, ਇੱਕ ਲੱਤ ਨਹੀਂ ਖਿੱਚੀ ਦੀ ਕੋਈ ਵੀ ਚੀਜ਼, ਥੋੜਾ ਥੋੜਾ ਖਿੱਚਣਾ। ਹਾਂ, ਖਿੱਚੋ, ਪੂਰਾ ਖਿੱਚੋ। ਹਾਂ, ਇਹ ਬਹੁਤ ਖਤਰਨਾਕ ਸੱਟ ਆ, ਜੇ ਕੁੱਲੇ ਦੀ ਲੱਗ ਜਾਵੇ ਨਾ, ਇਹ ਸਾਲਾਂ ਸਾਲ ਲੰਘਾ ਆਉਂਦੀ ਹੈ, ਲੋਟ ਨਹੀਂ ਆਉਂਦੀ। ਸਮਝ ਗਏ? ਚਲੋ ਲੱਗ ਲੱਤ ਤੇ ਬਹਿਣਾ। ਜਿਹੜਾ ਬੰਦਾ ਰੋਜ਼ ਐਕਸਰਸਾਈਜ਼ ਕਰਦਾ, ਉਹਨੂੰ ਯਾਦ ਨਹੀਂ ਵੀ ਕਿਹੜੀ ਐਕਸਰਸਾਈਜ਼ ਰਹਿ ਗਈ, ਕਿਹੜੀ ਕਰਨੀ ਆ। ਟੱਪ ਟੱਪ ਜੀ ਕਰਨੀ ਆ ਆਪਦੀ। ਓਕੇ ਹੋ ਗਈ ਜੀ। ਕਿੱਥੋਂ ਲਈ ਆ? ਲਾ ਲਈ ਸੀ ਐਕਸਰਸਾਈਜ਼ ਆਹ ਕੱਲੇ? ਅੱਛਾ, ਕੱਲੇ ਲਾਈ ਆ ਨੇ। ਮੈਂ ਕਿਹਾ ਚੱਲ ਚੱਲ ਚੱਲ, ਚਲੋ, ਸਿੰਗਲ ਸਿੰਗਲ ਲੱਤ ਤੇ ਬਹਿਣਾ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਹਾਂ, ਅਸਲ ਮੇ ਸਰੀਰ ਇਹ ਨਾਲ ਹੀ ਖੁੱਲਦਾ ਐਕਸਰਸਾਈਜ਼ਾਂ ਨਾਲ ਹੀ। ਜਿਹੜਾ ਸਰੀਰ ਜਕੜਿਆ ਰਹਿੰਦਾ ਨਾ, ਨਹੀਂ ਮੋੜਾ ਵੱਜਦਾ, ਨਹੀਂ ਗਰਾਊਂਡ ਵਿੱਚ ਕੰਮ ਕਰਦਾ, ਉਹ ਇਹੀ ਵਜ੍ਹਾ ਤੁਹਾਡੀ ਲੱਕੇ ਨਹੀਂ ਖੁੱਲੇ ਹੈਗੇ। ਆਪਣਾ ਤਾਂ ਪਹਿਲੀ ਗੱਲ ਤਾਂ ਲੱਕ ਜਾਮ ਪਿਆ ਗੱਡੇ ਵਾਂਗੂ। ਜੇ ਕਿਤੇ ਐਂ ਝੁਕਣਾ ਪੈ ਜਾਵੇ, ਸਤਨਾਮ ਸ੍ਰੀ ਵਾਹਿਗੁਰੂ ਹੀ ਆ ਬਸ। ਕੱਲਾ ਕੀ ਆ, ਮੂਹਰੇ ਹੋ ਕੇ ਆਪਾਂ ਗਰਦਨ ਕੁੱਟਣ ਤੇ ਹੋਏ ਹੋਏ ਆਏ, ਇਧਰੋਂ ਕੁੱਟ ਲਓ, ਇਧਰੋਂ ਕੁੱਟ ਲਓ, ਧੱਕੇ ਮਾਰ ਦੋ। ਨਹੀਂ, ਜੇ ਤੁਹਾਡੇ ਲਚਕ ਆ ਨਾ ਸਰੀਰ ਦੇ ਵਿੱਚ, ਤਾਂ ਹੀ ਤੁਸੀਂ ਬਗਲ ਭਰ ਸਕਦੇ ਹੋ, ਤਾਂ ਖੁੱਚਾਂ ਫੜ ਸਕਦੇ ਹੋ। ਹਰੇਕ ਦਾ ਤੁਹਾਡਾ ਲਚਕ ਦੇ ਨਾਲ ਲੱਗਣਾ, ਇਹ ਗੱਲ ਦਿਮਾਗ 'ਚ ਪਾ ਲਿਓ। ਚਲੋ ਆ ਜਾਓ ਕਰਾਂ। ਇਹ ਅੱਸੀ ਕਿਲੋ ਤੋਂ ਥੱਲੇ ਨੇ।